ਦੋਸਤੋ, ਮਰਨਾ ਤਾਂ ਇੱਕ ਦਿਨ ਹੈਗਾ ਹੀ ਹੈ, ਫਿਰ ਕਿਉਂ ਨਾ ਜਾਂਦੇ ਜਾਂਦੇ ਦੂਜਿਆਂ ਵਿੱਚ ਜਿਉਂਦੇ ਹੋ ਜਾਈਏ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਕੀ ਤੁਸੀਂ ਜਾਣਦੇ ਹੋਗੇ ਕਿ ਭਾਰਤ ਦੇ ਵਿੱਚ ਹਜ਼ਾਰਾਂ ਲੋਕ ਹਰ ਸਾਲ ਅੰਗਾਂ ਦੀ ਕਮੀ ਦੇ ਕਾਰਨ ਮਰ ਜਾਂਦੇ ਨੇ, ਕਿਉਂਕਿ ਭਾਰਤ ਦੇ ਵਿੱਚ ਬਹੁਤ ਹੀ ਘੱਟ ਲੋਕ ਨੇ ਜਿਹੜੇ ਅੰਗ ਦਾਨ ਕਰਦੇ ਨੇ, ਬਹੁਤ ਹੀ ਘੱਟ ਲੋਕ ਨੇ ਜਿਹੜੇ ਸਰੀਰ ਦਾਨ ਕਰਦੇ ਨੇਗੇ। ਜਿਵੇਂ ਕਿ ਬਹੁਤ ਸਾਰੇ ਲੋਕ ਖੂਨ ਦਾਨ ਕਰਦੇ ਨੇ, ਪਰ ਸਰੀਰ ਦਾਨ ਦੇਣ ਦੇ ਮਾਮਲੇ ਦੇ ਵਿੱਚ, ਅੰਗ ਦਾਨ ਕਰਨ ਦੇ ਮਾਮਲੇ ਦੇ ਵਿੱਚ ਬਹੁਤ ਹੀ ਘੱਟ ਲੋਕ ਅੱਗੇ ਆਉਂਦੇ ਨੇ। ਇਸ ਦੇ ਕਈ ਕਾਰਨ ਹੋ ਸਕਦੇ ਨੇ, ਵੀਡੀਓ ਦੇ ਵਿੱਚ ਅੱਗੇ ਜਾ ਕੇ ਗੱਲ ਕਰਾਂਗੇ। ਕੀ ਤੁਸੀਂ ਜਾਣਦੇ ਹੋਗੇ ਕਿ ਇੱਕ ਵਿਅਕਤੀ ਮਰਨ ਤੋਂ ਬਾਅਦ ਵੀ ਕਿੰਨੇ ਲੋਕਾਂ ਦੀ ਜਾਨ ਬਚਾ ਸਕਦਾ ਹੈ, ਕਿੰਨੇ ਲੋਕਾਂ ਦੀ ਜ਼ਿੰਦਗੀ ਨੂੰ ਸੁਧਾਰ ਸਕਦਾ ਹੈ? ਕੀ ਤੁਸੀਂ ਇਹ ਵੀ ਜਾਣਦੇ ਹੋਗੇ ਕਿ ਇੱਕ ਵਿਅਕਤੀ ਕਿਹੜੇ-ਕਿਹੜੇ ਅੰਗ ਦਾਨ ਕਰ ਸਕਦਾ ਹੈ ਤੇ ਭਾਰਤ ਦੇ ਵਿੱਚ ਅੰਗ ਦਾਨ ਕਰਨ ਦੀ, ਸਰੀਰ ਦਾਨ ਕਰਨ ਦੀ ਪ੍ਰਕਿਰਿਆ ਕੀ ਹੈ ਤੇ ਕਿੰਨੇ ਪ੍ਰਤੀਸ਼ਤ ਲੋਕ ਅੰਗ ਦਾਨ ਕਰਦੇ ਨੇਗੇ, ਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਅੰਗ ਦਾਨ ਕਰਨ ਦੇ ਮਾਮਲੇ ਦੇ ਵਿੱਚ, ਸਰੀਰ ਦਾਨ ਕਰਨ ਦੇ ਮਾਮਲੇ ਦੇ ਵਿੱਚ ਕਿਹੜਾ ਦੇਸ਼ ਸਭ ਤੋਂ ਅੱਗੇ ਹੈ? ਜੇ ਤੁਸੀਂ ਨਹੀਂ ਜਾਣਦੇ ਤਾਂ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖ ਸਕਦੇ ਹੋਗੇ, ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਤੇ ਵੀਡੀਓ ਦਾ ਲਿੰਕ ਕਾਪੀ ਕਰਕੇ ਆਪਣੇ WhatsApp ਤੇ ਸਟੇਟਸ ਵੀ ਲਗਾ ਸਕਦੇ ਹੋ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਬਾਡੀ ਆਰਗਨਸ ਡੋਨੇਸ਼ਨ ਦੇ ਬਾਰੇ 'ਚ, ਅੰਗ ਦਾਨ ਕਰਨ ਦੇ ਬਾਰੇ 'ਚ, ਸਰੀਰ ਦਾਨ ਕਰਨ ਦੇ ਬਾਰੇ 'ਚ, ਕਿਉਂਕਿ ਪਹਿਲਾਂ ਵੀ ਮੈਂ ਬਹੁਤ ਵਾਰੀ ਗੱਲ ਕੀਤੀ ਹੈ, ਬੇਨਤੀ ਕੀਤੀ ਹੈ ਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ, ਕਿੱਥੇ ਤੇ ਕਿਵੇਂ ਆ ਜਾਵੇ। ਤੇ ਇਸੇ ਕਰਕੇ ਜੇ ਤੁਸੀਂ ਵੀ ਸਮਾਜ ਦਾ, ਲੋਕਾਂ ਦਾ, ਆਪਣਿਆਂ ਦਾ ਭਲਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਜਿਵੇਂ ਲੋਕ ਖੂਨਦਾਨ ਕਰਦੇ ਨੇ, ਜਿਵੇਂ ਤੁਸੀਂ ਖੂਨਦਾਨ ਕਰਦੇ ਹੋ, ਤਾਂ ਤੁਸੀਂ ਵੀ ਆਪਣਾ ਸਰੀਰ ਦਾਨ ਕਰਕੇ, ਸਰੀਰ ਦੇ ਅੰਗ ਦਾਨ ਕਰਕੇ ਮਰ ਕੇ ਵੀ ਦੁਨੀਆ ਦਾ ਭਲਾ ਕਰ ਸਕਦੇ ਹੋ, ਦੂਜਿਆਂ ਦੇ ਵਿੱਚ ਜਿਉਂਦੇ ਹੋ ਸਕਦੇ ਹੋਗੇ, ਦੂਜਿਆਂ ਦੀ ਜ਼ਿੰਦਗੀ ਨੂੰ ਸੁਧਾਰ ਸਕਦੇ ਹੋ, ਦੂਜਿਆਂ ਦੀ ਜ਼ਿੰਦਗੀ ਨੂੰ ਬਚਾ ਸਕਦੇ ਹੋ। ਇਹ ਜਿਹੜੀ ਡੋਨੇਸ਼ਨ ਹੈ, ਜਿਹੜਾ ਇਹ ਅੰਗ ਦਾਨ ਕਰਨਾ ਹੈ, ਸਰੀਰ ਦਾਨ ਕਰਨਾ ਹੈ, ਇਹ ਦੋ ਤਰੀਕਿਆਂ ਦੇ ਨਾਲ ਹੁੰਦਾ ਹੈਗਾ। ਨੰਬਰ ਇੱਕ ਤਾਂ ਜਦੋਂ ਬੰਦਾ ਜਿਉਂਦਾ ਹੁੰਦਾ ਹੈ, ਆਪਣੇ ਜਿਉਂਦੇ ਜਿਉਂਦੇ ਉਹ ਆਪਣੀ ਬਾਡੀ ਦਾ ਕੋਈ ਅੰਗ ਦਾਨ ਕਰ ਦਿੰਦਾ ਹੈ। ਜਿਵੇਂ ਅਸੀਂ ਕਈ ਵਾਰੀ ਪੜ੍ਹਦੇ ਹਾਂ, ਸੁਣਦੇ ਹਾਂ ਕਿ ਦੋ ਕਿਡਨੀਆਂ ਸੀਗੀਆਂ ਜੀ, ਉਹਨਾਂ ਦੇ ਵਿੱਚੋਂ ਇੱਕ ਕਿਡਨੀ ਉਹਨੇ ਦਾਨ ਕਰਤੀ, ਫਲਾਣੇ ਵਿਅਕਤੀ ਨੇ ਫਲਾਣੇ ਵਿਅਕਤੀ ਨੂੰ ਦਾਨ ਕਰਤੀ। ਇਸੇ ਤਰ੍ਹਾਂ ਜਿਵੇਂ ਲੀਵਰ ਹੋ ਗਿਆ ਜਾਂ ਕਿਡਨੀਆਂ ਹੋ ਗਈਆਂ, ਇਸ ਤਰ੍ਹਾਂ ਜਿਉਂਦੇ ਜੀ ਕਈ ਅੰਗ ਦਾਨ ਹੋ ਜਾਂਦੇ ਨੇਗੇ, ਹੋਰ ਵੀ ਕਈ ਅੰਗ ਹੈਗੇ ਨੇ।
ਦੂਜਾ ਤਰੀਕਾ ਹੈਗਾ ਕਿ ਆਪਣੇ ਜਿਉਂਦੇ ਜੀ ਇੱਕ ਵਿਅਕਤੀ ਇਹ ਫੈਸਲਾ ਕਰ ਲੈਂਦਾ ਹੈ ਕਿ ਜਦੋਂ ਮੇਰੀ ਮੌਤ ਹੋਊਗੀ, ਜਦੋਂ ਮੈਂ ਮਰੂੰਗਾ, ਮੇਰੇ ਸਰੀਰ ਨੂੰ ਦਾਨ ਕਰ ਦਿੱਤਾ ਜਾਵੇ, ਮੇਰੇ ਸਰੀਰ ਦੇ ਅੰਗਾਂ ਨੂੰ ਦਾਨ ਕਰ ਦਿੱਤਾ ਜਾਵੇ। ਜਿਵੇਂ ਕਿ ਮਰਨ ਤੋਂ ਬਾਅਦ ਦਿਲ ਹੋ ਗਿਆ, ਜਿਗਰ ਹੋ ਗਿਆ, ਫੇਫੜੇ ਹੋ ਗਏ, ਅੱਖਾਂ ਹੋ ਗਈਆਂ, ਹੋਰ ਬਹੁਤ ਸਾਰੇ ਅੰਗ ਨੇ ਜਿਹੜੇ ਦਾਨ ਕੀਤੇ ਜਾ ਸਕਦੇ ਨੇਗੇ। ਅੱਗੇ ਜਾ ਕੇ ਗੱਲ ਕਰਦੇ ਹਾਂ ਕਿ ਕਿਹੜੇ-ਕਿਹੜੇ ਅੰਗ ਦਾਨ ਕੀਤੇ ਜਾ ਸਕਦੇ ਨੇ। ਇਸ ਤਰ੍ਹਾਂ ਦੋਸਤੋ ਅਸੀਂ ਦੂਜਿਆਂ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ, ਦੂਜਿਆਂ ਦੀ ਜ਼ਿੰਦਗੀ ਨੂੰ ਸੁਧਾਰ ਸਕਦੇ ਹਾਂ, ਕਿਉਂਕਿ ਮਿੱਟੀ ਨੇ ਤਾਂ ਇੱਕ ਦਿਨ ਮਿੱਟੀ ਹੋਣਾ ਹੈਗਾ, ਸਰੀਰ ਨੇ ਇੱਕ ਦਿਨ ਮਿੱਟੀ ਹੋਣਾ, ਫਿਰ ਕਿਉਂ ਨਾ ਇਹ ਕਿਸੇ ਦੇ ਕੰਮ ਆ ਜੇ, ਕਿਉਂ ਨਾ ਕਿਸੇ ਦੀ ਜਾਨ ਬਚ ਜੇ। ਇਸੇ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਖੂਨ ਦਾਨ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਇਹ ਵੀ ਇੱਕ ਬਹੁਤ ਵੱਡਾ ਦਾਨ ਹੈ, ਅੰਗ ਦਾਨ ਕਰਨਾ, ਸਰੀਰ ਦਾਨ ਕਰਨਾ। ਅਤੇ ਕਿਹੜੇ ਕਿਹੜੇ ਅੰਗ ਨੇ ਜਿਹੜੇ ਅਸੀਂ ਆਪਣੀ ਬਾਡੀ ਦੇ ਦਾਨ ਕਰ ਸਕਦੇ ਹਾਂ ਮਰਨ ਤੋਂ ਬਾਅਦ ਵੀ? ਇੱਕ ਤਾਂ ਅਸੀਂ ਕਹਿ ਸਕਦੇ ਹਾਂ ਜਿਹੜਾ ਸਾਡਾ ਦਿਲ ਹੁੰਦਾ ਉਹ ਦਾਨ ਕੀਤਾ ਜਾ ਸਕਦਾ ਹੈ, ਇੱਕ ਵਿਅਕਤੀ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ। ਜਿਸ ਜ਼ਰੂਰਤਮੰਦ ਵਿਅਕਤੀ ਨੂੰ, ਜਿਹੜੇ ਲੋੜਵੰਦ ਵਿਅਕਤੀ ਨੂੰ ਦਿਲ ਦੀ ਜ਼ਰੂਰਤ ਹੈ, ਉਸ ਨੂੰ ਦਿਲ ਦਿੱਤਾ ਜਾ ਸਕਦਾ ਹੈ। ਅਤੇ ਅੱਗੇ ਅਸੀਂ ਜਿਗਰ ਕਹਿ ਸਕਦੇ ਹਾਂ, ਲੀਵਰ, ਇਹ ਇੱਕ ਤੋਂ ਦੋ ਵਿਅਕਤੀਆਂ ਨੂੰ ਵੀ ਦਾਨ ਕੀਤਾ ਜਾ ਸਕਦਾ ਹੈ। ਅਤੇ ਜਿਹੜੇ ਗੁਰਦੇ ਨੇ, ਕਿਡਨੀਆਂ ਨੇ, ਉਹ ਵੀ ਦੋ ਲੋਕਾਂ ਦੀਆਂ ਜਾਨ ਬਚਾ ਸਕਦੀਆਂ ਨੇ। ਫੇਫੜੇ ਦੋ ਲੋਕਾਂ ਦੀ ਜਾਨ ਬਚਾ ਸਕਦੇ ਨੇ। ਪੈਨਕ੍ਰੀਆਜ਼ ਇੱਕ ਵਿਅਕਤੀ ਨੂੰ ਬਚਾ ਸਕਦੇ ਨੇ। ਅਤੇ ਜਿਹੜੀਆਂ ਅੰਤੜੀਆਂ ਹੁੰਦੀਆਂ ਨੇ, ਆਂਤਾਂ ਹੁੰਦੀਆਂ ਨੇ, ਉਹ ਵੀ ਇੱਕ ਵਿਅਕਤੀ ਦੀ ਜਾਨ ਬਚਾ ਸਕਦੀਆਂ ਨੇ। ਅਸੀਂ ਕਹਿ ਸਕਦੇ ਹਾਂ ਕਿ ਕੁੱਲ ਮਿਲਾ ਕੇ ਅੱਠ ਤੋਂ ਵੱਧ ਲੋਕਾਂ ਦੀ ਜਾਨ ਬਚਾਈ ਜਾ ਸਕਦੀ ਹੈ, ਉਹ ਵੀ ਮਰ ਕੇ, ਆਪਣੀ ਮੌਤ ਤੋਂ ਬਾਅਦ। ਅਤੇ ਕੁਝ ਟਿਸ਼ੂਜ ਹੁੰਦੇ ਨੇ, ਜਿਵੇਂ ਸਾਡੀਆਂ ਜਿਹੜੀਆਂ ਅੱਖਾਂ ਨੇ, ਅੱਖਾਂ ਦਾਨ ਕੀਤੀਆਂ ਜਾ ਸਕਦੀਆਂ ਨੇ। ਦੋ ਲੋਕਾਂ ਨੂੰ ਰੋਸ਼ਨੀ ਦਿਖਾਈ ਜਾ ਸਕਦੀ ਹੈ, ਦੁਨੀਆ ਦਿਖਾਈ ਜਾ ਸਕਦੀ ਹੈ, ਉਹਨਾਂ ਦੀ ਨਜ਼ਰ ਵਾਪਸ ਲਿਆਂਦੀ ਜਾ ਸਕਦੀ ਹੈ। ਜਿਹੜੀ ਸਾਡੀ ਚਮੜੀ ਹੈ, ਸਕਿਨ ਹੈ, ਇਹ ਵੀ ਦਾਨ ਕੀਤੀ ਜਾ ਸਕਦੀ ਹੈ। ਜੇ ਕਿਸੇ ਦੀ ਚਮੜੀ ਜਲ ਗਈ, ਗਲ ਗਈ, ਸੜ ਗਈ, ਕੋਈ ਹੋਰ ਪ੍ਰੋਬਲਮ ਆ ਗਈ, ਉਸ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਸਕਦਾ ਹੈ। ਜਿਹੜੀਆਂ ਸਾਡੀਆਂ ਹੱਡੀਆਂ ਨੇ, ਉਹ ਦਾਨ ਕੀਤੀਆਂ ਜਾ ਸਕਦੀਆਂ ਨੇ। ਜਿਹੜੇ ਔਰਥੋ ਦੇ ਪੇਸ਼ੈਂਟ ਨੇ, ਮਰੀਜ਼ ਨੇ, ਉਹਨਾਂ ਨੂੰ ਦਾਨ ਕੀਤਾ ਜਾ ਸਕਦਾ ਹੈ। ਹਾਰਟ ਵੋਲਵਸ, ਬੱਚਿਆਂ ਦੀ ਜ਼ਿੰਦਗੀ ਬਚ ਸਕਦੀ ਹੈ। ਮੇਰੇ ਕਹਿਣ ਤੋਂ ਭਾਵ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਇੰਟਰਨੈਟ ਤੋਂ, ਪਝੱਤਰ ਤੋਂ ਵੱਧ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਆ ਸਕਦਾ ਹੈ। ਇੱਕ ਹੀ ਵਿਅਕਤੀ ਪਝੱਤਰ ਤੋਂ ਵੱਧ ਲੋਕਾਂ ਨੂੰ ਲਾਭ ਪਹੁੰਚਾ ਸਕਦਾ ਹੈ, ਉਹਨਾਂ ਦੀ ਜ਼ਿੰਦਗੀ ਨੂੰ ਵਧੀਆ ਬਣਾ ਸਕਦਾ ਹੈ ਅਤੇ ਅੱਠ ਤੋਂ ਵੱਧ ਲੋਕਾਂ ਦੀ ਜ਼ਿੰਦਗੀ ਨੂੰ ਬਚਾ ਸਕਦਾ ਹੈ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਭਾਰਤ ਦੇ ਵਿੱਚ ਬਹੁਤ ਹੀ ਘੱਟ ਲੋਕ ਅੰਗ ਦਾਨ ਕਰਦੇ ਨੇ, ਸਰੀਰ ਦਾਨ ਕਰਦੇ ਨੇ। ਇਸ ਦਾ ਇੱਕ ਕਾਰਨ ਤਾਂ ਇਹ ਵੀ ਹੋ ਸਕਦਾ ਹੈ ਕਿ ਭਾਰਤ ਦੇ ਵਿੱਚ ਅੰਗ ਦਾਨ ਕਰਨ ਦੇ ਮਾਮਲੇ ਦੇ ਵਿੱਚ, ਸਰੀਰ ਦਾਨ ਕਰਨ ਦੇ ਮਾਮਲੇ ਦੇ ਵਿੱਚ awareness ਬਹੁਤ ਘੱਟ ਹੈ। ਲੋਕ ਬਹੁਤ ਘੱਟ ਜਾਗਰੂਕ ਨੇ, ਜਾਣੂ ਨੇ। ਬਹੁਤੇ ਲੋਕ ਤਾਂ ਐਸੇ ਵੀ ਨੇ ਜਿਹੜੇ ਅੰਗ ਦਾਨ ਕਰਨ ਦੇ ਬਾਰੇ 'ਚ, ਸਰੀਰ ਦਾਨ ਕਰਨ ਦੇ ਬਾਰੇ 'ਚ ਜਾਣਦੇ ਵੀ ਨਹੀਂ ਹੈਗੇ। ਉਹਨਾਂ ਨੂੰ ਇਸ ਦੀ ਜਾਣਕਾਰੀ ਵੀ ਨਹੀਂ ਹੈਗੀ ਕਿ ਇਸ ਤਰ੍ਹਾਂ ਵੀ ਹੁੰਦਾ ਹੈਗਾ, ਕਿਉਂਕਿ ਭਾਰਤ ਦੇ ਵਿੱਚ ਬਹੁਤ ਸਾਰੇ ਲੋਕ ਅਨਪੜ੍ਹ ਵੀ ਨੇ, ਅਤੇ ਗਰੀਬੀ ਵੀ ਬਹੁਤ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੈਗੀਆਂ ਨੇ, ਅਤੇ ਇਸ ਕਰਕੇ ਵੀ ਜਾਗਰੂਕਤਾ ਘੱਟ ਹੈ। ਅਤੇ ਇਸ ਤੋਂ ਇਲਾਵਾ ਲੋਕਾਂ ਦੇ ਵਿੱਚ ਕੁਝ ਭਰਮ ਵੀ ਨੇ, ਭੁਲੇਖੇ ਵੀ ਨੇ, ਗਲਤ ਫਹਿਮੀਆਂ ਵੀ ਨੇ। ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਅੰਗ ਦਾਨ ਕਰਨ ਦੇ ਨਾਲ ਅੰਤਮ ਸੰਸਕਾਰ ਨਹੀਂ ਹੋ ਸਕਦਾ, ਦਾਹ ਸੰਸਕਾਰ ਨਹੀਂ ਹੋ ਸਕਦਾ, ਰਸਮਾਂ ਨਹੀਂ ਹੋ ਸਕਦੀਆਂ। ਪਰ ਮੈਨੂੰ ਇਹ ਲੱਗਦਾ ਕਿ ਇਹ ਗਲਤ ਫਹਿਮੀ ਹੈ, ਇਹ ਭਰਮ ਹੈ। ਸੰਸਕਾਰ ਹੋ ਸਕਦਾ ਹੈ। ਜਦੋਂ ਅੰਗ ਡੋਨੇਟ ਹੋ ਜਾਂਦੇ ਨੇ, ਦਾਨ ਕਰ ਦਿੱਤੇ ਜਾਂਦੇ ਨੇ, ਕੱਢ ਲਏ ਜਾਂਦੇ ਨੇ, ਤਾਂ ਜਿਹੜੀ ਬਾਕੀ ਬਚਦੀ ਬੋਡੀ ਹੈ ਉਹਦਾ ਸੰਸਕਾਰ ਕੀਤਾ ਜਾ ਸਕਦਾ ਹੈ, ਰਸਮਾਂ ਵੀ ਕੀਤਾ ਕੀਤੀਆਂ ਜਾ ਸਕਦੀਆਂ ਨੇ। ਅਤੇ ਅੱਗੇ ਕਈ ਲੋਕ ਇਹ ਵੀ ਸੋਚਦੇ ਨੇ ਕਿ ਡਾਕਟਰ ਜਾਨ ਨਹੀਂ ਬਚਾਉਂਦੇ, ਕਿ ਜਦੋਂ ਅਸੀਂ ਬਿਮਾਰ ਹੋ ਗਏ, ਹੋਸਪਿਟਲ 'ਚ ਐਡਮਿਟ ਹੋ ਗਏ, ਤਾਂ ਡਾਕਟਰ ਸਾਨੂੰ ਜਾਣ ਕੇ ਮਾਰ ਦੇਣਗੇ, ਸਾਡੀ ਜਾਨ ਨਹੀਂ ਬਚਾਉਣਗੇ, ਕਿਉਂਕਿ ਉਹਨਾਂ ਨੂੰ ਇਹ ਹੋਊਗਾ ਕਿ ਇਹਦੇ ਅੰਗ ਚਾਹੀਦੇ ਨੇ, ਦੂਜੇ ਬੰਦੇ 'ਚ ਪਾਉਣੇ ਨੇ। ਇਸ ਤਰ੍ਹਾਂ ਵੀ ਕਈ ਲੋਕ ਸੋਚਦੇ ਨੇਗੇ। ਪਰ ਮੈਨੂੰ ਇਹ ਲੱਗਦਾ ਕਿ ਇਹ ਵੀ ਗਲਤ ਹੈ, ਕਿਉਂਕਿ ਜਿਹੜੇ ਚੰਗੇ ਡਾਕਟਰ ਨੇ ਉਹਨਾਂ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ ਮਰੀਜ਼ ਨੂੰ ਬਚਾਉਣਾ, ਨਾ ਕਿ ਉਸ ਨੂੰ ਮਾਰਨਾ ਜਾਂ ਇਹ ਲਾਲਚ ਕਰਨਾ ਕਿ ਉਹਦੇ ਅੰਗ ਕੱਢ ਲਈਏ। ਬਹੁਤ ਹੀ ਕੋਈ ਰੇਅਰ ਇਹੋ ਜਿਹਾ ਇਨਸਾਨ ਹੋ ਸਕਦਾ, ਡਾਕਟਰ ਹੋ ਸਕਦਾ ਜਿਹੜਾ ਇਹ ਸੋਚ ਲੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਹੋਣਗੇ ਡਾਕਟਰ। ਅਤੇ ਕਈ ਲੋਕ ਇਹ ਵੀ ਸੋਚਦੇ ਨੇ ਕਿ ਧਰਮ ਮਨ੍ਹਾ ਕਰਦਾ ਜੀ, ਕਿਉਂਕਿ ਭਾਰਤ ਦੇ ਵਿੱਚ ਬਹੁਤ ਸਾਰੇ ਧਰਮ ਨੇ, ਵੱਖੋ ਵੱਖਰੇ ਧਰਮਾਂ ਦੇ ਲੋਕ ਨੇ, ਬਹੁਤ ਸਾਰੇ ਧਾਰਮਿਕ ਅਸਥਾਨ ਨੇ, ਬਹੁਤ ਸਾਰੇ ਲੋਕ ਦਾਨ ਵੀ ਕਰਦੇ ਨੇ, ਪਾਠ ਪੂਜਾ ਕਰਦੇ ਨੇ, ਬਹੁਤ ਹੀ ਪੁੰਨ ਦਾ ਕੰਮ ਕਰਦੇ ਨੇ, ਪਰ ਇਸ ਮਾਮਲੇ ਦੇ ਵਿੱਚ ਬਹੁਤ ਘੱਟ ਲੋਕ ਨੇ, ਇੱਥੋਂ ਤੱਕ ਕਿ ਜਿਹੜੇ ਧਰਮੀ ਲੋਕ ਨੇ ਉਹ ਵੀ। ਪਰ ਮੈਨੂੰ ਇਹ ਲੱਗਦਾ ਹੈ ਕਿ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ, ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ। ਬਾਕੀ ਜਿਹੜੇ ਧਰਮ ਨੇ ਉਹ ਇਨਸਾਨੀਅਤ ਦੇ ਧਰਮ ਤੋਂ ਬਾਅਦ 'ਚ ਨੇ। ਚਲੋ ਖੈਰ, ਇਹ ਇੱਕ ਲੰਮਾ ਵਿਸ਼ਾ ਹੈ, ਆਪਾਂ ਇਸ ਵਿਸ਼ੇ 'ਤੇ ਡਿਟੇਲ ਦੇ ਵਿੱਚ ਨਹੀਂ ਜਾਵਾਂਗੇ। ਅਤੇ ਅੱਗੇ ਦੋਸਤੋ, ਕਈ ਲੋਕ ਇਹ ਵੀ ਸੋਚਦੇ ਨੇ ਕਿ ਸਿਰਫ ਜਵਾਨ ਲੋਕ ਹੀ, ਹੱਟੇ ਕੱਟੇ ਲੋਕ ਹੀ ਬੋਡੀ ਡੋਨੇਟ ਕਰ ਸਕਦੇ ਨੇ, ਅੰਗ ਦਾਨ ਕਰ ਸਕਦੇ ਨੇ। ਪਰ ਇਹ ਧਾਰਨਾ ਵੀ ਗਲਤ ਹੈ, ਇਹ ਵੀ ਗਲਤ ਫਹਿਮੀ ਹੈ। ਇੱਥੋਂ ਤੱਕ ਕਿ ਜਿਹੜੇ ਸੱਤਰ ਸਾਲ ਦੇ, ਅੱਸੀ ਸਾਲ ਦੇ ਬਜ਼ੁਰਗ ਨੇ, ਉਹ ਵੀ ਆਪਣੀ ਬੋਡੀ ਡੋਨੇਟ ਕਰ ਸਕਦੇ ਨੇਗੇ, ਜੇ ਉਹ ਸਿਹਤਮੰਦ ਨੇ, ਉਹਨਾਂ ਦੇ ਅੰਗ ਸਿਹਤਮੰਦ ਨੇ। ਅਤੇ ਦੋਸਤੋ, ਜੇ ਅਸੀਂ ਦੁਨੀਆ ਦੀ ਗੱਲ ਕਰੀਏ, ਵਰਲਡ ਦੇ ਵਿੱਚ ਕੰਪੈਰੀਜ਼ਨ ਕਰੀਏ ਕੰਟਰੀ ਵਾਈਜ਼ ਕਿ ਕਿੱਥੇ ਸਭ ਤੋਂ ਵੱਧ ਅੰਗਦਾਨ ਕੀਤੇ ਜਾਂਦੇ ਨੇਗੇ, ਜਿਹੜੇ ਡੋਨਰਜ਼ ਨੇ ਉਹ ਕਿੱਥੇ ਸਭ ਤੋਂ ਵੱਧ ਨੇ, ਤਾਂ ਜਿਹੜਾ ਦੁਨੀਆ ਦੇ ਵਿੱਚ Spain ਇੱਕ ਦੇਸ਼ ਹੈ, ਕੰਟਰੀ ਹੈ, ਉੱਥੇ ਲਗਭਗ ਛਿਆਲੀ, ਸੰਤਾਲੀ, ਅਠਤਾਲੀ ਦੀ ਐਵਰੇਜ ਹੈ ਪਰ ਮਿਲੀਅਨ, ਭਾਵ ਕਿ ਦਸ ਲੱਖ ਲੋਕਾਂ ਦੇ ਵਿੱਚੋਂ ਲਗਭਗ ਸੰਤਾਲੀ ਕੁ ਲੋਕ ਆਪਣੇ ਅੰਗਦਾਨ ਕਰਦੇ ਨੇ।
ਕਿਉਂਕਿ ਉੱਥੇ ਦਾ ਜਿਹੜਾ ਸਿਸਟਮ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਜਦੋਂ ਕੋਈ ਬੱਚਾ ਜਨਮ ਲੈਂਦਾ, ਉਹ ਜਨਮ ਤੋਂ ਹੀ ਡੋਨਰ ਬਣ ਜਾਂਦਾ। ਜਿਵੇਂ ਸਾਡੇ ਇੱਥੇ ਬਰਥ ਸਰਟੀਫਿਕੇਟ ਬਣਦਾ ਅਤੇ ਉੱਥੇ ਜਨਮ ਤੋਂ ਹੀ Spain ਦੇ ਵਿੱਚ ਬੱਚਾ ਡੋਨਰ ਬਣ ਜਾਂਦਾ ਹੈ। ਹਾਲਾਂਕਿ ਬਾਅਦ ਦੇ ਵਿੱਚ ਉਹਦੀ ਮਰਜ਼ੀ ਹੈ, ਜਦੋਂ ਉਹ ਮੇਜਰ ਹੋ ਗਿਆ, ਵੱਡਾ ਹੋ ਗਿਆ, ਉਹ ਮਨ੍ਹਾ ਵੀ ਕਰ ਸਕਦਾ ਕਿ ਮੈਨੇ ਆਪਣੇ ਅੰਗ ਦਾਨ ਨਹੀਂ ਕਰਨੇ। ਇਸੇ ਕਰਕੇ ਉੱਥੇ ਇਹ ਪਰਸੈਂਟੇਜ ਹੈ ਜਿਹੜੀ ਅੰਗ ਦਾਨ ਕਰਨ ਦੀ ਜ਼ਿਆਦਾ ਹੈ, awareness ਜ਼ਿਆਦਾ ਹੈ। ਅਤੇ ਉਸ ਤੋਂ ਬਾਅਦ ਆ ਜਾਂਦਾ ਯੂ ਐਸ ਏ, ਉੱਥੇ ਅਠੱਤੀ, ਉਨਤਾਲੀ, ਚਾਲੀ ਦੀ ਐਵਰੇਜ ਹੈਗੀ ਹੈਗੀ ਪਰ ਮਿਲੀਅਨ, ਉੱਥੇ awareness ਜ਼ਿਆਦਾ ਹੈਗੀ ਹੈ। ਉਸ ਤੋਂ ਬਾਅਦ ਪੁਰਤਗਾਲ, ਫਰਾਂਸ, ਉੱਥੇ ਤੀਹ ਕੁ ਡੋਨਰ ਹੈਗੇ ਨੇ ਪਰ ਮਿਲੀਅਨ। ਅਤੇ ਜੇ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਇੱਥੇ ਬਹੁਤ ਹੀ ਘੱਟ ਲੋਕ ਅੰਗ ਦਾਨ ਕਰਦੇ ਨੇ, ਬਹੁਤ ਹੀ ਘੱਟ ਲੋਕ ਸਰੀਰ ਦਾਨ ਕਰਦੇ ਨੇ। ਕੋਈ ਸ਼ੱਕ ਨਹੀਂ ਕਿ ਖੂਨਦਾਨ ਬਹੁਤ ਕਰਦੇ ਨੇ, ਬਲੱਡ ਡੋਨੇਟ ਬਹੁਤ ਕਰਦੇ ਨੇ, ਪਰ ਅੰਗ ਦਾਨ ਕਰਨ ਦੇ ਮਾਮਲੇ ਦੇ ਵਿੱਚ ਬਹੁਤ ਹੀ ਘੱਟ ਲੋਕ ਨੇ। ਜੇ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਜ਼ੀਰੋ ਪੁਆਇੰਟ ਸਿਕਸ ਫਾਈਵ ਪਰ ਮਿਲੀਅਨ ਹੈ ਜਿਹੜੀ ਪਰਸੈਂਟੇਜ ਹੈਗੀ, ਪ੍ਰਤੀਸ਼ਤ ਹੈ ਜਿਹੜਾ। ਅਤੇ ਜਿਹੜੀ ਇੰਡੀਆ ਦੀ ਸਥਿਤੀ ਹੈ, ਭਾਰਤ ਦੀ, ਹਰ ਸਾਲ ਲੱਖਾਂ ਲੋਕ ਔਰਗਨ ਫੇਲੀਅਰ ਦੇ ਨਾਲ ਮਰਦੇ ਨੇ, ਜਿਨ੍ਹਾਂ ਦੇ ਅੰਗ ਫੇਲ ਹੋ ਜਾਂਦੇ ਨੇ, ਜਿਨ੍ਹਾਂ ਨੂੰ ਅੰਗ ਦੀ ਜ਼ਰੂਰਤ ਹੁੰਦੀ ਹੈ, ਅੰਗ ਮਿਲਦੇ ਨਹੀਂ। ਇਸ ਕਰਕੇ ਲੱਖਾਂ ਲੋਕ ਗੱਡੀ ਚੜ੍ਹ ਜਾਂਦੇ ਨੇ ਵਿਚਾਰੇ, ਆਪਣੀ ਜਾਨ ਦੇ ਦਿੰਦੇ ਨੇ। ਐਸੇ ਬਹੁਤ ਸਾਰੇ ਮਰੀਜ਼ ਨੇ ਜਿਨ੍ਹਾਂ ਨੂੰ ਅੰਗਾਂ ਦੀ ਜ਼ਰੂਰਤ ਹੈ, ਜਿਹੜੇ ਜ਼ਰੂਰਤਮੰਦ ਨੇ, ਲੋੜਵੰਦ ਨੇ, ਪਰ ਕੁਝ ਕੁ ਹੀ ਮਰੀਜ਼ ਨੇ ਜਿਨ੍ਹਾਂ ਨੂੰ ਅੰਗ ਮਿਲਦੇ ਨੇ, ਜਿਨ੍ਹਾਂ ਨੂੰ ਜਿਹੜੇ ਬਾਡੀ ਔਰਗਨਸ ਨੇ ਮਿਲਦੇ ਨੇਗੇ। ਅਤੇ ਦੋਸਤੋ, ਜਿਹੜੀ ਡੋਨੇਟ ਕਰਨ ਦੀ ਪ੍ਰਕਿਰਿਆ ਹੈ ਬਹੁਤ ਹੀ ਸੌਖੀ ਹੈ, ਸਰਲ ਹੈ ਅਤੇ ਇਸ 'ਤੇ ਇੱਕ ਭਾਰਤ ਦੇ ਵਿੱਚ ਕਾਨੂੰਨ ਵੀ ਬਣਿਆ ਹੋਇਆ, ਹਿਊਮਨ ਆਰਗਨ ਟਰਾਂਸਪਲਾਂਟੇਸ਼ਨ ਐਕਟ, ਉੱਨੀ ਸੌ ਚੁਰਾਨਵੇਂ ਤੋਂ ਇਹ ਕਾਨੂੰਨ ਲਾਗੂ ਹੈ। ਇਸ ਕਾਨੂੰਨ ਦੇ ਮੁਤਾਬਕ ਕਿਸੇ ਵੀ ਵਿਅਕਤੀ ਦੀ ਇਜਾਜ਼ਤ ਤੋਂ ਬਿਨਾਂ ਉਸ ਦੇ ਅੰਗ ਨਹੀਂ ਲਏ ਜਾ ਸਕਦੇ। ਉਸ ਦੇ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਜਿਹੜੀ ਉਹਦੀ ਫੈਮਿਲੀ ਹੁੰਦੀ ਹੈ, ਉਸ ਦੀ ਸਹਿਮਤੀ ਵੀ ਜ਼ਰੂਰੀ ਹੁੰਦੀ ਹੈਗੀ। ਜੇ ਪਰਿਵਾਰ ਸਹਿਮਤੀ ਨਹੀਂ ਦਿੰਦਾ ਤਾਂ ਵੀ ਅੰਗ ਨਹੀਂ ਲਏ ਜਾ ਸਕਦੇ। ਜਿਵੇਂ ਅਸੀਂ ਗੱਲ ਕੀਤੀ ਹੈ ਕਿ ਆਪਣੀ ਜਿਉਂਦੇ ਜੀ ਕੋਈ ਵੀ ਵਿਅਕਤੀ ਜਿਹੜਾ ਮੇਜਰ ਹੈ, ਉਹ ਇੰਡੀਆ ਦੇ ਵਿੱਚ ਫੈਸਲਾ ਕਰ ਸਕਦਾ ਹੈ ਕਿ ਮੈਂ ਆਪਣੀ ਬਾਡੀ ਡੋਨੇਟ ਕਰਨੀ ਹੈ, ਆਪਣੇ ਅੰਗ ਡੋਨੇਟ ਕਰਨੇ ਨੇ, ਜਿਵੇਂ ਕਿ ਮੈਂ ਫੈਸਲਾ ਕੀਤਾ ਹੈਗਾ, ਇਸ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੋਗੇ। ਅਤੇ ਇਸ ਤਰ੍ਹਾਂ ਬਹੁਤ ਹੀ ਸਾਰੇ ਲੋਕਾਂ ਦੀ ਜਾਨ ਬਚਾਈ ਸ ਜਾ ਸਕਦੀ ਹੈ ਮੌਤ ਤੋਂ ਬਾਅਦ। ਅਤੇ ਜੇ ਪਰਿਵਾਰ ਜਦੋਂ ਜਿਵੇਂ ਹੁਣ ਮੇਰੀ ਡੈਥ ਹੋ ਜੂਗੀ, ਮੇਰੇ ਤੋਂ ਬਾਅਦ ਮੇਰਾ ਪਰਿਵਾਰ ਜੇ ਸਹਿਮਤੀ ਦੇਊਗਾ ਕਿ ਅਸੀਂ ਬਾਡੀ ਡੋਨੇਟ ਕਰਨੀ ਹੈ, ਅੰਗ ਦਾਨ ਕਰਨੇ ਨੇ, ਤਾਂ ਡੋਨੇਟ ਹੋਊਗੀ, ਨਹੀਂ ਨਹੀਂ ਹੁੰਦੀ। ਅਤੇ ਮੇਰਾ ਤਾਂ ਜਿਹੜਾ ਫੈਸਲਾ ਹੈਗਾ ਸੀਗਾ ਉਹ ਮੈਂ ਕਰ ਲਿਆ, ਪਲੈਜ ਲੈ ਲਈ ਕਿ ਮੈਂ ਆਪਣੀ ਬਾਡੀ ਡੋਨੇਟ ਕਰਨੀ ਹੈ, ਮੈਂ ਆਪਣੇ ਸਰੀਰ ਦੇ ਸਾਰੇ ਅੰਗ ਦਾਨ ਕਰਨੇ ਨੇ। ਬਾਕੀ ਜਦੋਂ ਮੈਂ ਮਰ ਗਿਆ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਊਗਾ, ਡੋਨੇਟ ਹੋਊਗੀ ਜਾਂ ਨਹੀਂ ਹੋਊਗੀ, ਪਰ ਮੇਰੀ ਇਹ ਇੱਛਾ ਹੈ, ਮੇਰਾ ਇਹ ਫੈਸਲਾ ਹੈ ਅਤੇ ਮੇਰੀ ਇਹ ਖੁਆਇਸ਼ ਹੈ ਕਿ ਮੇਰੀ ਬੋਡੀ ਡੋਨੇਟ ਹੋਵੇ, ਮੇਰੀ ਬੋਡੀ ਦੇ ਜਿਹੜੇ ਔਰਗਨਸ ਨੇ, ਅੰਗ ਨੇ, ਉਹ ਡੋਨੇਟ ਹੋਣ, ਦਾਨ ਹੋਣ, ਤਾਂ ਜੋ ਹੋਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਆ ਸਕੇ, ਹੋਰ ਲੋਕਾਂ ਦੀ ਜਾਨ ਬਚ ਸਕੇ। ਕਿਉਂਕਿ ਜਦੋਂ ਡੈਥ ਹੋ ਗਈ ਫਿਰ ਵੀ ਮਿੱਟੀ ਦੇ ਵਿੱਚ ਮਿਲਣਾ ਹੈ, ਫਿਰ ਕਿਉਂ ਨਾ ਜਾਂਦੇ ਜਾਂਦੇ ਹੋਰਾਂ ਦੇ ਵਿੱਚ ਜਿਉਂਦੇ ਹੋ ਜਾਈਏ। ਅਤੇ ਦੋਸਤੋ, ਜੇ ਤੁਸੀਂ ਵੀ ਅੰਗ ਦਾਨ ਕਰਨਾ ਚਾਹੁੰਦੇ ਹੋ, ਸਰੀਰ ਦਾਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਔਨਲਾਈਨ ਅਪਲਾਈ ਕਰ ਸਕਦੇ ਹੋ। ਇੱਕ ਸਾਈਟ ਹੈਗੀ ਹੈ ਜਿਸ ਨੂੰ ਸ਼ੋਰਟ ਦੇ ਵਿੱਚ ਅਸੀਂ ਨੋਟੋ ਕਹਿੰਦੇ ਹਾਂ, N O double T O, National Organ and Tissue Transplant Organisation. ਇਸ 'ਤੇ ਜਾ ਕੇ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ, ਫੋਰਮ ਭਰ ਸਕਦੇ ਹੋ, ਅਪਲਾਈ ਕਰ ਸਕਦੇ ਹੋ ਐਜ਼ ਏ ਡੋਨਰ। ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਡੋਨਰ ਕਾਰਡ ਮਿਲ ਜੂਗਾ, ਸਰਟੀਫਿਕੇਟ ਮਿਲ ਜੂਗਾ। ਅਤੇ ਜ਼ਰੂਰੀ ਹੈ ਕਿ ਤੁਸੀਂ ਪਹਿਲਾਂ ਆਪਣੀ ਫੈਮਿਲੀ ਨਾਲ ਗੱਲ ਕਰੋ, ਆਪਣੀ ਫੈਮਿਲੀ ਦੀ ਸਹਿਮਤੀ ਲਓ, ਆਪਣਾ ਜਿਹੜਾ ਤੁਹਾਡਾ ਇਰਾਦਾ ਹੈ ਉਹਨੂੰ ਦ੍ਰਿੜ ਬਣਾਓ, ਫਿਰ ਤੁਸੀਂ ਅਪਲਾਈ ਕਰ ਸਕਦੇ ਹੋਗੇ। ਮੌਤ ਤੋਂ ਬਾਅਦ ਜਿਹੜੇ ਡਾਕਟਰ ਨੇ ਫਿਰ ਉਹ ਜਿਹੜੇ ਔਰਗਨਸ ਜਿਹੜੇ ਹੁੰਦੇ ਨੇ, ਜਿਹੜੇ ਕੁਝ ਕੁ ਘੰਟਿਆਂ ਦੇ ਅੰਦਰ ਉਹਨਾਂ ਨੇ ਟਰਾਂਸਪਲਾਂਟ ਕਰਨੇ ਹੁੰਦੇ ਨੇ, ਕੱਢਣੇ ਹੁੰਦੇ ਨੇ, ਦੂਜੇ ਵਿਅਕਤੀ 'ਚ, ਪੇਸ਼ੈਂਟ 'ਚ ਪਾਉਣੇ ਹੁੰਦੇ ਨੇ, ਤਾਂ ਉਹ ਪ੍ਰੋਸੈਸ ਹੈ ਜਿਹੜਾ ਉਸ ਤੋਂ ਬਾਅਦ ਹੁੰਦਾ ਹੈਗਾ। ਅਤੇ ਦੋਸਤੋ, ਐਂਡ ਦੇ ਵਿੱਚ ਮੈਂ ਇਹੀ ਕਹਿ ਸਕਦਾ ਕਿ ਅਸੀਂ ਸਭ, ਅਸੀਂ ਸਾਰੇ ਜਣੇ ਜਨਮ ਅਤੇ ਮੌਤ ਦੇ ਚੱਕਰ ਵਿੱਚ ਹਾਂ, ਪਰ ਅਸੀਂ ਆਪਣੀ ਮੌਤ ਤੋਂ ਬਾਅਦ ਵੀ ਕਿਸੇ ਹੋਰ ਦੀ ਜ਼ਿੰਦਗੀ ਨੂੰ ਨਵੀਂ ਰੋਸ਼ਨੀ ਦੇ ਸਕਦੇ ਹਾਂਗੇ। ਇੱਕ ਡੋਨਰ ਹੈ ਜਿਹੜਾ ਉਹ, ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ, ਅੱਠ ਤੋਂ ਵੱਧ ਜਾਨਾਂ ਬਚਾ ਸਕਦਾ ਹੈ ਅਤੇ ਪਝੱਤਰ ਤੋਂ ਵੱਧ ਲੋਕਾਂ ਦੀ ਜ਼ਿੰਦਗੀ ਨੂੰ ਸੁਧਾਰ ਸਕਦਾ ਹੈ। ਜਿਵੇਂ ਅਸੀਂ ਖੂਨ ਦਾਨ ਕਰਦੇ ਹਾਂ, ਉਸੇ ਤਰ੍ਹਾਂ ਸਾਨੂੰ ਅੰਗ ਦਾਨ, ਸਰੀਰ ਦਾਨ ਇਹ ਵੀ ਕਰਨਾ ਚਾਹੀਦਾ ਹੈ। ਆਓ ਫਿਰ ਅੰਗ ਦਾਨ ਦਾ ਅਸੀਂ ਅੱਜ ਤੋਂ ਹੀ ਇਹ ਵਚਨ ਲਈਏ। ਜੇ ਤੁਸੀਂ ਚਾਹੁੰਦੇ ਹੋਗੇ ਕਿ ਅੰਗ ਦਾਨ ਕਰਨੇ ਨੇ ਤਾਂ ਫਿਰ ਦੇਰ ਨਾ ਕਰੋ। ਜਿਵੇਂ ਕਿ ਪਹਿਲਾਂ ਮੈਂ ਗੱਲ ਕੀਤੀ ਸੀ ਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ, ਕਿੱਥੇ ਅਤੇ ਕਿਵੇਂ ਆ ਜਾਵੇ, ਅਤੇ ਇਸੇ ਕਰਕੇ ਮੈਂ ਵੀ ਫਿਰ ਦੇਰੀ ਨਹੀਂ ਕੀਤੀ, ਅਪਲਾਈ ਕਰਤਾ ਜੀ। ਅਤੇ ਇਹ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈਗੀ। ਅਤੇ ਜੇ ਇਹ ਵੀਡੀਓ ਤੁਹਾਨੂੰ ਜਾਣਕਾਰੀ ਭਰਪੂਰ ਲੱਗੀ ਹੈ, ਚੰਗੀ ਲੱਗੀ ਹੈ, ਤਾਂ ਇਸ ਵੀਡੀਓ ਨੂੰ ਤੁਸੀਂ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਅਤੇ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਹੋਰ ਲੋਕਾਂ ਦਾ ਭਲਾ ਕਰਨ ਦੇ ਲਈ, ਲੋਕਾਂ ਨੂੰ ਅਵੇਅਰ ਕਰਨ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਇਸ ਵੀਡੀਓ ਦਾ ਲਿੰਕ ਕਾਪੀ ਕਰਕੇ ਆਪਣੇ WhatsApp 'ਤੇ ਸਟੇਟਸ ਵੀ ਲਗਾ ਸਕਦੇ ਹੋ, ਤਾਂ ਜੋ ਹੋਰ ਲੋਕਾਂ ਨੂੰ ਵੀ ਅੰਗ ਦਾਨ ਕਰਨ ਦੀ ਮਹੱਤਤਾ ਬਾਰੇ ਪਤਾ ਲੱਗ ਸਕੇ। ਅਤੇ ਇੰਨੀਆਂ ਕੁ ਬੇਨਤੀਆਂ ਸੀ। ਜੇ ਮੇਰੇ ਤੋਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਅਤੇ ਇਹ ਵੀ ਜ਼ਰੂਰ ਦੱਸਿਓ ਕਿ ਇਹ ਮੇਰਾ ਫੈਸਲਾ ਠੀਕ ਹੈ ਜਾਂ ਗਲਤ ਹੈ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।